ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਅੱਜ ਜੋ ਕਰਨਲ ਪੁਸ਼ਪਿੰਦਰ ਬਾਠ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਨਿਕਲ ਕੇ ਸਾਹਮਣੇ ਆਇਆ ਹੈ। ਜੇ ਗੱਲ ਕਰ ਲਈਏ ਪਿਛਲੇ ਜੋ ਦਿਨੀ ਮਾਰਚ ਦੇ ਮਹੀਨੇ ਦੇ ਵਿੱਚ ਜੋ ਕਰਨਲ ਪੁਸ਼ਪਿੰਦਰ ਬਾਠ ਅਤੇ ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਗਈ, ਜੋ ਸਾਡੇ ਪੰਜਾਬ ਪੁਲਿਸ ਸਾਡੇ ਰਖਵਾਲੇ ਬਣੇ ਹੋਏ ਹਨ, ਤੇ ਇਹ ਮਾਮਲਾ ਬਹੁਤ ਹੀ ਜ਼ਿਆਦਾ ਭੜਕਿਆ ਅਤੇ ਇਹ ਮਾਮਲਾ ਜਦ ਭੜਕਿਆ ਤਾਂ ਉਸ ਤੋਂ ਬਾਅਦ ਜੋ ਪੁਸ਼ਪਿੰਦਰ ਕਰਨਲ ਬਾਠ ਦੀ ਪਤਨੀ ਹੈ, ਉਹਨਾਂ ਨੇ ਕਾਫੀ ਜ਼ਿਆਦਾ ਇਹਦੇ ਉੱਤੇ ਆਪਣੀ ਚਰਚਾ ਕੀਤੀ ਅਤੇ ਬਾਅਦ ਵਿੱਚ ਉਹ ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਵੀ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਜੋ ਭਾਰਤ ਦੇ ਗ੍ਰਹਿ ਮੰਤਰਾਲੇ ਦੇ ਅਮਿਤ ਸ਼ਾਹ ਨੇ ਉੱਥੋਂ ਤੱਕ ਵੀ ਪਹੁੰਚ ਕੀਤੀ, ਲੇਕਿਨ ਉਹਨਾਂ ਨੂੰ ਕੋਈ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਗਈ। ਜਦੋਂ ਭਗਵੰਤ ਸਿੰਘ ਮਾਨ ਦਾ ਫੋਨ ਤੱਕ ਦੀ ਵੇਟ ਕਰਦੇ ਰਹੇ ਤਾਂ ਉਹਨਾਂ ਨੂੰ ਕਿਸੇ ਵੀ ਵੱਲੋਂ ਕੋਈ ਫੋਨ ਤੱਕ ਵੀ ਨਾ ਆਇਆ। ਲੇਕਿਨ ਜਿਮਨੀ ਚੋਣਾਂ ਦੇ ਚੱਲਦੇ ਹੀ ਜਦੋਂ ਉਹ ਉੱਥੇ ਪਹੁੰਚੇ ਲੁਧਿਆਣਾ ਦੇ ਵਿੱਚ ਤਾਂ ਉਹਨਾਂ ਨੇ ਰੱਜ ਕੇ ਜੋ ਹੈ ਭਗਵੰਤ ਸਿੰਘ ਮਾਨ ਦੇ ਖਿਲਾਫ ਬੋਲਿਆ ਤੇ ਉਹਨਾਂ ਨੇ ਕਿਹਾ ਜੋ ਕਿ ਸਰਹੱਦ ਤੇ ਰਖਵਾਲੇ ਬਣੇ ਹੋਏ ਨੇ, ਉਹਨਾਂ ਦੀ ਇੰਨੀ ਜ਼ਿਆਦਾ ਨਹੀਂ ਹੈਗੀ ਸੇਫਟੀ, ਤਾਂ ਆਮ ਲੋਕਾਂ ਦਾ ਕੀ ਬਣੇਗਾ। ਉਹਨਾਂ ਨੇ ਕਾਫੀ ਰੱਜ ਕੇ ਭਗਵੰਤ ਸਿੰਘ ਮਾਨ ਦੇ ਖਿਲਾਫ ਪ੍ਰਚਾਰ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕੋਈ ਚੰਗੀਆਂ ਚੀਜ਼ਾਂ ਨਹੀਂ ਹੈਗੀਆਂ ਕਿ ਸਾਡੀ ਸੁਣਵਾਈ ਨਹੀਂ ਹੋ ਰਹੀ। ਜੋ ਕਿ ਰੋਨੀ ਨਾਮ ਦਾ ਜੋ ਪੁਲਿਸ ਅਧਿਕਾਰੀ ਸੀ, ਉਹ ਅੱਜ ਵੀ ਖੁੱਲ੍ਹੇਆਮ ਪੰਜਾਬ ਹਰਿਆਣਾ ਤੋਂ ਆਪਣੀ ਜੋ ਜ਼ਮਾਨਤ ਲੈ ਕੇ ਉਹ ਘੁੰਮ ਰਿਹਾ ਹੈ, ਲੇਕਿਨ ਸਾਡੇ ਨਾਲ ਜੋ ਇੰਨੀ ਬੀਤੀ ਹੈ, ਜੋ ਸਰਹੱਦ ਦੇ ਉੱਤੇ ਮੇਰੇ ਮੇਰੇ ਹਸਬੈਂਡ ਵਰਗੇ ਚੰਗੇ ਇਨਸਾਨ ਜੋ ਕੰਮ ਕਰਦੇ ਨੇ ਜਾਂ ਹੋਰ ਵੀ ਉੱਥੇ ਨੌਜਵਾਨ ਕੰਮ ਕਰਦੇ, ਕੀ ਉਹਨਾਂ ਨਾਲ ਇਹ ਕੰਮ ਕੀਤਾ ਜਾਏਗਾ? ਤਾਂ ਇਹ ਨਿਕਲ ਕੇ ਜੋ ਗੱਲ ਸਾਹਮਣੇ ਆ ਰਹੀ ਹੈ, ਤੁਹਾਨੂੰ ਦੱਸ ਦਿੰਦੇ ਹਾਂ ਸੂਤਰਾਂ ਤੋਂ ਬਣਦੀ ਜਾਣਕਾਰੀ ਕੀ ਸਾਹਮਣੇ ਆਈ ਹੈ ਕਿ ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਨੇ ਅੱਜ ਇੱਕ ਵਾਰ ਫਿਰ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ। ਹਮ ਹਮਲਾ ਮਾਮਲੇ ਵਿੱਚ ਦੋਸ਼ੀ ਕਰਮਚਾਰੀਆਂ ਵਿਰੁੱਧ ਜਲਦੀ ਕਾਰਵਾਈ ਕਰਨ ਦੀ ਅਪੀਲ ਕੀਤੀ। ਮੰਗ ਪੱਤਰ ਸੌਂਪਦੇ ਹੋਏ ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਨੇ ਦੋਸ਼ ਲਗਾਇਆ ਕਿ ਪੰਜਾਬ ਦੇ ਕੁਝ ਸੀਨੀਅਰ ਪੁਲਿਸ ਅਧਿਕਾਰੀ ਦੋਸ਼ੀਆਂ ਨੂੰ ਬਚਾ ਰਹੇ ਹਨ, ਜਿਸ ਨਾਲ ਨਿਆਂ ਵਿੱਚ ਰੁਕਾਵਟ ਆ ਰਹੀ ਹੈ। ਕਰਨਲ ਬਾਠ ਦੀ ਪਤਨੀ ਜਸਵਿੰਦਰ ਕੌਰ ਨੇ ਕਿਹਾ ਕਿ ਪਰਿਵਾਰ ਹਾਈ ਕੋਰਟ ਦੁਆਰਾ ਗਠਿਤ ਵਿਸ਼ੇਸ਼ ਟੀਮ ਅਧੀਨ ਚੰਡੀਗੜ੍ਹ ਪੁਲਿਸ ਦੁਆਰਾ ਚੱਲ ਰਹੀ ਜਾਂਚ ਨੂੰ ਸਵੀਕਾਰ ਕਰਦਾ। ਉਹਨਾਂ ਦੱਸਿਆ ਕਿ ਰਾਜਪਾਲ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਇਹ ਜਾਂਚ ਕਿਸੇ ਵੀ ਸਮੇਂ ਕਮੀ ਹੈ ਤਾਂ ਉਸ ਨਾਲ ਦੁਬਾਰਾ ਸੰਪਰਕ ਕਰ ਸਕਦੇ ਹਨ। ਰਾਜਪਾਲ ਨੇ ਅੱਜ ਸ਼ਾਮ ਪਰਿਵਾਰ ਤੇ ਪੁਲਿਸ ਦੇ ਇੰਸਪੈਕਟਰ ਜਨਰਲ ਵਿਚਕਾਰ ਇੱਕ ਮੀਟਿੰਗ ਵੀ ਤੈਅ ਕੀਤੀ, ਜਿਸ ਨੂੰ ਸਿੱਟ ਦੀਆਂ ਤਾਜ਼ਾ ਖੋਜਾਂ ਤੋਂ ਜਾਣੂ ਕਰਵਾਇਆ ਜਾ ਸਕੇ। ਬਾਕੀ ਇਹ ਜੋ ਨਿਕਲਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਲੇਕਿਨ ਕਰਨਲ ਬਾਠ ਦੀ ਜੋ ਧਰਮ ਪਤਨੀ ਨੇ, ਉਹ ਬਾਰ-ਬਾਰ ਇਹੀ ਕਹਿ ਰਹੇ ਨੇ ਕਿ ਮੇਰੇ ਜੋ ਹਸਬੈਂਡ ਨੇ, ਜੋ ਮੇਰੇ ਪਤੀ ਨੇ, ਉਹਨਾਂ ਨੂੰ ਜੋ ਹੈ ਕਿ ਇਹ ਮਿਲਣੀ ਚਾਹੀਦੀ ਹੈ, ਜਿਨ੍ਹਾਂ ਨੂੰ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਤਾਂ ਸਜ਼ਾ ਮਿਲ ਨਹੀਂ ਰਹੀ, ਲੇਕਿਨ ਮੇਰੇ ਪਤੀ ਨੂੰ ਜੋ ਪੰਜਾਬ ਸਰਕਾਰ ਇਹ ਹੱਕ ਦਵੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ।